ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਹੁਣ ਆਪਾਂ ਤੁਹਾਨੂੰ ਉਸ ਕੱਲ੍ਹ ਵਾਲੀ ਸਟੋਰੀ ਜਿਹੜੀ ਹੈ ਉਸ ਦਾ ਦੂਜਾ ਭਾਗ ਸੁਣਾਉਂਦੇ ਹਾਂ, ਸੋਨੇ ਦੀ ਚਿੜੀ ਸੋਨੇ ਦਾ ਘੋੜਾ। ਤੇ ਉਹ ਫਿਰ ਹੁਣ ਵਾਪਸ ਕਿਵੇਂ ਰਾਜਕੁਮਾਰ ਲੈ ਕੇ ਆਉਂਦਾ ਹੈ। ਜਦੋਂ ਰਾਜਕੁਮਾਰ ਮਹਿਲਾਂ ਵਿੱਚ ਰਾਜਕੁਮਾਰੀ ਨੂੰ ਲੈ ਕੇ ਜਾਂਦਾ ਹੈ, ਰਾਜਕੁਮਾਰੀ ਆਪਣੇ ਮਾਤਾ ਪਿਤਾ ਕੋਲੇ ਜਾਂਦੀ ਹੈ। ਕੱਲ੍ਹ ਇੱਥੋਂ ਤੱਕ ਸੁਣਾਈ ਹੈ। ਹੁਣ ਉੱਥੋਂ ਰਾਜਕੁਮਾਰੀ ਦਾ ਜਿਹੜਾ ਮਾਤਾ ਪਿਤਾ ਹੈ ਉਹ ਕੀ ਸ਼ਰਤ ਰੱਖਦਾ ਹੈ। ਉਹ ਕਹਿਣ ਲੱਗੇ ਵੀ ਤੈਨੂੰ ਇੱਕ ਸ਼ਰਤ 'ਤੇ ਅਸੀਂ ਛੱਡਦੇ ਹਾਂ, ਤੇਰਾ ਵਿਆਹ ਕਰ ਦਾਂਗੇ ਰਾਜਕੁਮਾਰੀ ਦੇ ਨਾਲ, ਵੀ ਤੂੰ ਜਿਹੜਾ ਸਾਡਾ ਹੁਣ ਮਹਿਲ ਬਣਿਆ ਹੈ ਉਹਦੇ ਅੱਗੇ ਇੱਕ ਛੋਟੀ ਜਿਹੀ ਪਹਾੜੀ ਹੈ ਅਤੇ ਇਹ ਪਹਾੜੀ ਜਿਹੜੀ ਇੱਥੋਂ ਪਾਸੇ ਕਰ ਦੇ ਅਤੇ ਰਾਜਕੁਮਾਰੀ ਦਾ ਵਿਆਹ ਤੇਰੇ ਨਾਲ ਕਰ ਦਿਆਂਗੇ। ਉਹ ਕਹਿੰਦਾ ਠੀਕ ਆ। ਉਹ ਫਿਰ ਪਰੇਸ਼ਾਨ ਹੋ ਕੇ ਨਿਰਾਸ਼ ਹੋ ਕੇ ਬਾਹਰ ਆਣ ਕੇ ਬਹਿ ਜਾਂਦਾ ਹੈ ਅਤੇ ਉਹ ਲੂੰਬੜੀ ਫਿਰ ਉਹਦੇ ਕੋਲੇ ਆਉਂਦੀ ਹੈ ਅਤੇ ਲੂੰਬੜੀ ਕਹਿੰਦੀ ਹੈ ਵੀ ਵੀਰੇ, ਮੈਂ ਤੇਰੀ ਮਦਦ ਕਰਦੀ ਹਾਂ, ਤੂੰ ਦੱਸ, ਮੈਂ ਤੈਨੂੰ ਕਹਿੰਦੀ ਸੀ ਵੀ ਤੂੰ ਇਹ ਗੱਲ ਨਾ ਕਰੀਂ, ਵੀ ਰਾਣੀ ਨੂੰ ਪਿੱਛੇ ਨਾ ਮੋੜੀਂ ਰਾਜਕੁਮਾਰੀ ਨੂੰ, ਅਤੇ ਤੂੰ ਫਿਰ ਉਸੇ ਗੱਲ 'ਤੇ ਆ ਗਿਆ, ਤੂੰ ਮੇਰੀ ਗੱਲ ਕਹੀ ਮੰਨੀ ਨਹੀਂ ਅਤੇ ਧੋਖੇ ਵਿੱਚ ਆ ਗਿਆ। ਉਹ ਕਹਿੰਦਾ ਵੀ ਹੁਣ ਮੈਨੂੰ ਦੱਸ ਅੱਗੇ ਕੀ ਹੈ। ਉਹ ਕਹਿੰਦੀ ਵੀ ਤੂੰ ਇੱਥੇ ਆਰਾਮ ਕਰ, ਤੂੰ ਥੱਕਿਆ ਬਹੁਤ ਹੈ ਅਤੇ ਮੈਂ ਇਹ ਤਾਂ ਮੇਰਾ ਝੱਟ ਪਟਕ ਦਾ ਕੰਮ ਹੈ। ਉਹ ਉੱਥੋਂ ਅੱਗੋਂ ਪਹਾੜ ਖੋਦ ਦਿੰਦੀ ਹੈ ਲੂੰਬੜੀ ਅਤੇ ਫਿਰ ਰਾਜਾ ਬੜਾ ਖੁਸ਼ ਹੁੰਦਾ ਹੈ ਅਤੇ ਰਾਜਕੁਮਾਰੀ ਦਾ ਵਿਆਹ ਉਸ ਦੇ ਨਾਲ ਕਰ ਦਿੰਦਾ ਹੈ। ਜਦੋਂ ਰਾਜਕੁਮਾਰੀ ਦਾ ਵਿਆਹ ਕਰ ਦਿੰਦਾ ਹੈ ਤਾਂ ਉਹ ਬਾਹਰ ਰਾਜਕੁਮਾਰੀ ਨੂੰ ਲੈ ਕੇ ਆਉਂਦਾ ਹੈ ਅਤੇ ਲੂੰਬੜੀ ਉਸ ਨੂੰ ਮਿਲਦੀ ਹੈ। ਲੂੰਬੜੀ ਕਹਿੰਦੀ ਹੈ ਵੀ ਤੂੰ ਮੈਂ ਮੇਰੀ ਪੂਛ 'ਤੇ ਬਹਿ ਅਤੇ ਮੈਂ ਤੈਨੂੰ ਸੋਨੇ ਦੇ ਘੋੜੇ ਕੋਲੇ ਛੱਡ ਦਿੰਦੀ ਹਾਂ, ਪਰ ਮੇਰੀ ਇੱਕ ਗੱਲ ਫਿਰ ਧਿਆਨ ਨਾਲ ਸੁਣੀਂ ਅਤੇ ਮੰਨ ਲਵੀਂ, ਚੇਤਾ ਨਾ ਭੁਲਾ ਲਈਂ, ਵੀ ਤੂੰ ਐਂ ਕਰੀਂ, ਉਸ ਰਾ ਰਾਜੇ ਨੇ ਤੇਰੀ ਰਾਜਕੁਮਾਰੀ ਰੱਖ ਲੈਣੀ ਹੈ ਅਤੇ ਤੂੰ ਐਂ ਕਰੀਂ ਵੀ ਤੂੰ ਪਹਿਲਾਂ ਸਾਰਿਆਂ ਨੂੰ ਤੋਂ ਆਗਿਆ ਲੈ ਲਈਂ ਘੋੜੇ 'ਤੇ ਚੜ੍ਹਨ ਲੱਗਾ ਅਤੇ ਰਾਜਕੁਮਾਰੀ ਦੇ ਕੋਲੋਂ ਬਾਅਦ ਵਿੱਚ ਆਗਿਆ ਲਵੀਂ, ਅਤੇ ਜਦੋਂ ਤੂੰ ਰਾਜਕੁਮਾਰੀ ਕੋਲੇ ਆਵੇਂਗਾ ਉਦੋਂ ਘੋੜਾ ਇੱਕੇ ਵਾਰਾਂ ਵੀ ਨਿਉਵੇਗਾ ਅਤੇ ਤੂੰ ਰਾਜਕੁਮਾਰੀ ਨੂੰ ਉਹਦੇ ਉੱਤੇ ਬਹਾ ਲੈਣਾ ਖਿੱਚ ਕੇ। ਉਹ ਕਹਿੰਦਾ ਠੀਕ ਆ। ਉਹ ਜਦੋਂ ਜਾਂਦਾ ਹੈ ਰਾਜੇ ਦੇ ਦਰਬਾਰ ਵਿੱਚ, ਉਹ ਅਪੜਾ ਦਿੰਦੀ ਹੈ ਲੂੰਬੜੀ ਉੱਥੇ ਸ਼ਹਿਰ 'ਚ। ਜਦੋਂ ਰਾਜੇ ਦੇ ਕਿਲ੍ਹੇ 'ਚ ਜਾਂਦਾ ਹੈ ਤਾਂ ਉਹ ਫਿਰ ਰਾਜਾ ਉਹਦੀ ਰਾਜਕੁਮਾਰੀ ਰੱਖ ਲੈਂਦਾ ਹੈ ਅਤੇ ਉਹਦੇ ਵੱਟੇ ਉਹਨੂੰ ਸੋਨੇ ਦਾ ਘੋੜਾ ਦਿੰਦਾ ਹੈ। ਅਤੇ ਉਹ ਫਿਰ ਜਦੋਂ ਰਾਜਕੁਮਾਰ ਉਹਦੇ ਉੱਤੇ ਚੜ੍ਹਦਾ ਹੈ ਤਾਂ ਉਹ ਰਾਜੇ ਤੋਂ ਸਾਰੇ ਵਜ਼ੀਰਾਂ ਤੋਂ ਆਗਿਆ ਲੈਂਦਾ ਹੈ ਅਤੇ ਉਹ ਲਾਈਨ ਵਿੱਚ ਖੜ੍ਹੇ ਹੁੰਦੇ ਹਨ ਅਤੇ ਜਿਹੜੀ ਰਾਜਕੁਮਾਰੀ ਹੈ ਉਹਦੇ ਕੋਲੇ ਬਾਅਦ ਵਿੱਚ ਆਉਂਦਾ ਹੈ। ਜਦੋਂ ਰਾਜਕੁਮਾਰੀ ਦੇ ਕੋਲ ਆਉਂਦਾ ਹੈ ਉਦੋਂ ਇੱਕੇ ਵਾਰਾਂ ਝਲੁੱਟ ਮਾਰਦਾ ਹੈ ਅਤੇ ਘੋੜਾ ਜਿਹੜਾ ਹੈ ਉਹ ਨਿਉ ਜਾਂਦਾ ਹੈ ਅਤੇ ਉਹ ਰਾਜਕੁਮਾਰੀ ਨੂੰ ਅਗਲੇ ਬੰਨੇ ਆਪਦੇ ਬਹਾ ਲੈਂਦਾ ਅਤੇ ਘੋੜਾ ਲੈ ਕੇ ਉਡਾ ਲਿਆਉਂਦਾ ਹਵਾ ਵਿੱਚ। ਉਹਨੇ ਕਿਹਾ ਉਹ ਘੋੜਾ ਇੰਨਾ ਦੌੜਦਾ ਹੈ ਵੀ ਉਹਨੂੰ ਤਾਂ ਕੋਈ ਚੀਜ਼ ਵੀ ਨਹੀਂ ਫੜ ਸਕਦੀ।
ਜਦੋਂ ਉਹ ਅੱਗੇ ਬਾਹਰ ਆਉਂਦਾ ਹੈ, ਫਿਰ ਅੱਗੋਂ ਫਿਰ ਲੂੰਬੜੀ ਮਿਲਦੀ ਹੈ। ਜਦੋਂ ਦੂਜੇ ਕਿਲ੍ਹੇ ਵਿੱਚ ਆਉਂਦਾ ਹੈ ਜਿੱਥੇ ਸੋਨੇ ਦੀ ਚਿੜੀ ਹੈ, ਉਹ ਆਣ ਕੇ ਉਹਨੇ ਫਿਰ ਲੂੰਬੜੀ ਨੇ ਉਹਨੂੰ ਕਿਹਾ ਵੀ ਹੁਣ ਇੱਥੇ ਜਾ ਕੇ ਕੀ ਕਰਨਾ ਹੈ, ਵੀ ਤੂੰ ਐਂ ਕਰੀਂ ਵੀ ਰਾਜੇ ਨੂੰ ਕਹੀਂ ਵੀ ਮੈਂ ਤੈਨੂੰ ਘੋੜਾ ਤਾਂ ਦਿੰਦਾ ਹੈ, ਪਹਿਲਾਂ ਮੈਨੂੰ ਪਿੰਜਰਾ ਲਿਆ ਕੇ ਦੇ, ਫਿਰ ਮੈਂ ਘੋੜੇ ਤੋਂ ਉਤਰਾਂਗਾ। ਹੋ ਸਕਦਾ ਤੂੰ ਮੈਨੂੰ ਚਿੜੀ ਨਾ ਦੇਵੇਂ ਅਤੇ ਮੈਂ ਘੋੜਾ ਵੀ ਤੈਨੂੰ ਦੇ ਗਵਾਵਾਂ। ਅਤੇ ਜਦੋਂ ਰਾਜਾ ਪਿੰਜਰਾ ਲੈ ਕੇ ਬਾਹਰ ਆਉਂਦਾ ਹੈ ਨਾ, ਅਤੇ ਤੂੰ ਉਹ ਲਾਗੇ ਆਣ ਕੇ ਖੜ੍ਹੇਗਾ ਤੇਰੇ ਅਤੇ ਚਿੜੀ ਵਿਖਾਵੇਗਾ ਅਤੇ ਤੂੰ ਉਹ ਝਲੁੱਟ ਮਾਰ ਕੇ ਖੋਹ ਲਵੀਂ ਅਤੇ ਫਿਰ ਉਹ ਤੇਰੇ ਪਿੱਛੇ ਨਹੀਂ ਆ ਸਕਦਾ, ਘੋੜਾ ਹਵਾ 'ਚ ਉੱਡੇਗਾ। ਉਹ ਕਹਿੰਦਾ ਠੀਕ ਆ। ਉਹਨੇ ਜਦੋਂ ਉਸ ਕਿਲ੍ਹੇ 'ਚ ਲੈ ਕੇ ਗਿਆ ਅਤੇ ਉੱਥੇ ਵੀ ਉਹ ਵੇਂਹਦਾ ਹੈ ਅਤੇ ਉਹ ਰਾਜਾ ਖੁਸ਼ ਹੋ ਗਿਆ ਵੀ ਸੋਨੇ ਦਾ ਘੋੜਾ ਆ ਗਿਆ ਹੈ ਅਤੇ ਹੁਣ ਇਹਨੇ ਚਿੜੀ ਲਿਜਾਣੀ ਹੈ। ਉਹ ਰਾਜਾ ਕਹਿੰਦਾ ਹੈ ਵੀ ਲਿਆ ਵੀ ਮੈਨੂੰ ਘੋੜਾ ਦੇ ਦੇ ਸੋਨੇ ਦਾ ਅਤੇ ਚਿੜੀ ਲੈ ਜਾ ਸੋਨੇ ਦੀ। ਉਹ ਕਹਿੰਦਾ ਵੀ ਪਹਿਲਾਂ ਪਿੰਜਰਾ ਲੈ ਕੇ ਆ। ਜਦੋਂ ਉਹ ਪਿੰਜਰਾ ਲੈ ਕੇ ਕੋਲ ਆਉਂਦਾ ਹੈ ਅਤੇ ਚਿੜੀ ਆਉਂਦੀ ਹੈ ਅਤੇ ਉਹ ਰਾਜਾ ਘੋੜੇ ਦੇ ਉੱਤੇ ਜਿਹੜਾ ਰਾਜਕੁਮਾਰ ਹੈ ਚੜ੍ਹਿਆ ਹੈ ਅਤੇ ਨਾਲ ਰਾਜਕੁਮਾਰੀ ਹੈ, ਅਤੇ ਉਹ ਕਹਿੰਦਾ ਵੀ ਮੈਂ ਉਤਰਦਾ ਹਾਂ ਅਤੇ ਲੈ ਕੇ ਆ, ਪਹਿਲਾਂ ਮੈਨੂੰ ਚਿੜੀ ਫੜਾ ਅਤੇ ਫਿਰ ਮੈਂ ਘੋੜੇ ਤੋਂ ਉਤਰ ਜਾਂਦਾ। ਉਹ ਜਦੋਂ ਲਾਗੇ ਲੈ ਕੇ ਆਉਂਦਾ ਹੈ ਨਾ ਅਤੇ ਉਹ ਤਾਂ ਕਰਦਾ ਪਿੰਜਰਾ ਅਤੇ ਰਾਜਕੁਮਾਰ ਝਰੁੱਟ ਮਾਰ ਲੈਂਦਾ ਹੈ ਅਤੇ ਉਹ ਲੈ ਕੇ ਭੱਜ ਜਾਂਦਾ ਹੈ, ਡਾਲ ਜਾਂਦਾ ਘੋੜਾ। ਫਿਰ ਅੱਗੇ ਉਹ ਆ ਜਾਂਦੇ ਹਨ ਵੀ ਜਿੱਥੇ ਅੱਗੇ ਫਿਰ ਉਹਨਾਂ ਨੂੰ ਲੂੰਬੜੀ ਮਿਲਦੀ ਹੈ ਅਤੇ ਲੂੰਬੜੀ ਕਹਿਣ ਲੱਗੀ ਵੀ ਚੰਗਾ ਭਰਾ, ਹੁਣ ਮੇਰਾ ਤੇਰਾ ਰਸਤਾ ਵੱਖੋ ਵੱਖਰਾ ਹੋ ਗਿਆ, ਵੀ ਤੂੰ ਸਾਰਾ ਕੁਛ ਤੇਰਾ ਮੈਂ ਲੈ ਆਂਦਾ, ਸੋਨੇ ਦੀ ਚਿੜੀ ਵੀ ਆ ਗਈ, ਸੋਨੇ ਦਾ ਘੋੜਾ ਵੀ ਆ ਗਿਆ, ਰਾਜਕੁਮਾਰੀ ਵੀ ਆ ਗਈ, ਸਾਰੀਆਂ ਬਿਪਤਾ 'ਚੋਂ ਤੈਨੂੰ ਮੈਂ ਕੱਢ ਦਿੱਤਾ, ਪਰ ਹੁਣ ਤੂੰ ਐਂ ਕਰੀਂ ਵੀ ਮੈਂ ਤੈਨੂੰ ਦੋ ਗੱਲਾਂ ਦੱਸਦੀ ਹਾਂ ਅਤੇ ਉਹਨਾਂ 'ਤੇ ਧਿਆਨ ਰੱਖੀਂ। ਕਹਿੰਦਾ ਵੀ ਕੀ? ਕਹਿੰਦੀ ਵੀ ਇੱਕ ਤਾਂ ਕਿਸੇ 'ਤੇ ਧਨ ਨਾ ਖਰਚਾ ਕਰੀਂ, ਕੋਈ ਫਾਂਸੀ ਲੱਗਦਾ ਹੋਵੇ ਤਾਂ ਉਹਨੂੰ ਵੀ ਨਾ ਛਡਾਈਂ, ਅਤੇ ਦੂਜਾ ਜਿਹੜਾ ਏ ਖੂਹੇ ਦੀ ਮਣ ਦੇ ਉੱਤੇ ਨਾ ਬਵੀਂ। ਉਹ ਕਹਿੰਦਾ ਠੀਕ ਆ। ਅਤੇ ਕਹਿੰਦਾ ਵੀ ਮੈਂ ਤੈਨੂੰ ਇਨਾਮ ਦੇਣਾ ਹੈ। ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਇਨਾਮ ਤਾਂ ਮੈਨੂੰ ਬਹੁਤ ਮਿਲ ਗਿਆ, ਮੈਂ ਹੁਣ ਇੱਥੇ ਜੰਗਲ 'ਚ ਰਹਿੰਦੀ ਹਾਂ ਅਤੇ ਤੂੰ ਆਪਦੇ ਘਰ ਜਾ ਵਾਪਸ, ਤੇਰਾ ਮਾਂ ਪਿਓ ਤੈਨੂੰ ਉਡੀਕਦਾ ਹੋਵੇਗਾ। ਉਹ ਕਹਿੰਦਾ ਠੀਕ ਆ। ਉੱਥੋਂ ਜਦੋਂ ਚੱਲਦਾ ਹੈ ਤਾਂ ਉਸ ਮਹਿਲ ਵਿੱਚ ਆ ਜਾਂਦਾ ਹੈ ਜਿੱਥੇ ਉਹ ਲੋਕ ਕੰਜਰ ਨਾਚ ਕਰਦੇ ਸੀ ਅਤੇ ਉਹ ਰਾਜੇ ਦਾ ਮਹਿਲ ਸੀ ਅਤੇ ਉੱਥੇ ਜੂਆ ਵੀ ਖੇਡਦੇ ਸੀ, ਹੋਰ ਵੀ ਬੜੇ ਐਬ ਹੁੰਦੇ ਸੀ। ਉਸ ਮਹਿਲ 'ਚ ਆ ਜਾਂਦਾ ਹੈ ਵੀ ਉਸ ਰਾਜੇ ਕੋਲੇ ਵੀ ਉਹਨੇ ਆਉਣਾ ਸੀ ਵਾਪਸ। ਜਦੋਂ ਉੱਥੇ ਆਉਂਦਾ ਹੈ ਨਾ ਅਤੇ ਉੱਥੇ ਆਣ ਕੇ ਅਤੇ ਵੇ ਕੀ ਵੇਂਹਦਾ ਹੈ ਵੀ ਉੱਥੇ ਉਹ ਜਿਹੜੇ ਹੈਗੇ ਆ ਉਹਦੇ ਭਰਾ, ਉੱਥੇ ਬੜਾ ਮੁਲਕ ਇਕੱਠਾ ਹੋਇਆ ਹੁੰਦਾ ਹੈ। ਕਹਿੰਦੇ ਵੀ ਅੱਜ ਦੋ ਬੰਦਿਆਂ ਨੂੰ ਫਾਂਸੀ ਲੱਗਣੀ ਹੈ। ਅਤੇ ਉੱਥੇ ਜਦੋਂ ਜਾ ਕੇ ਵੇਖਦਾ ਹੈ ਤਾਂ ਉਹ ਤਾਂ ਉਹਦੇ ਭਰਾ ਨੇ। ਉਹ ਵੇਖ ਕੇ ਕਹਿੰਦਾ, ਓ ਵੀ ਮੇਰੇ ਤਾਂ ਭਰਾ ਨੇ ਅਤੇ ਮੈਨੂੰ ਤਾਂ ਪੈਸਾ ਇੱਥੇ ਦੇਣਾ ਹੀ ਪਊਗਾ। ਉਹ ਲੂੰਬੜੀ ਦੀ ਗੱਲ ਭੁੱਲ ਜਾਂਦਾ। ਉਹਨਾਂ ਨੂੰ ਪਿੰਡ ਵਾਲੇ ਜਿਹੜੇ ਉੱਥੋਂ ਦੇ ਸ਼ਹਿਰ ਦੇ ਲੋਕ ਹੈ, ਉਹ ਆਂਹਦੇ ਵੀ ਇੱਥੇ ਬੜਾ ਲੋਕਾਂ ਨੇ ਇੱਥੇ ਗੰਦ ਪਾਇਆ ਵੀ ਜੂਆ ਖੇਡਦੇ, ਕੰਜਰ ਨਾਚ ਨਚਾਉਂਦੇ ਆ, ਇਹਨਾਂ ਨੂੰ ਕਿਸੇ ਦਾ ਡਰ ਨਹੀਂ, ਰਾਜੇ ਦਾ ਡਰ ਨਹੀਂ, ਅਤੇ ਅਸੀਂ ਤਾਂ ਇਹਨਾਂ ਨੂੰ ਫਾਂਸੀ ਲਵਾ ਦੇਣਾ। ਵੀ ਬਾਹਰ ਚੌਂਕ 'ਚ ਲੈ ਕੇ ਉਹਨਾਂ ਨੂੰ ਖੜ੍ਹੇ। ਉਹ ਪਿੰਡ ਵਾਲਿਆਂ ਨੂੰ ਕਹਿੰਦਾ ਵੀ ਤੁਸੀਂ ਇਹਨਾਂ ਤੋਂ ਐਂ ਕਰੋ ਵੀ ਤੁਸੀਂ ਦੱਸੋ ਕੀ ਲੈਣਾ। ਉਹ ਕਹਿੰਦੇ ਵੀ ਸਾਨੂੰ ਚਾਰ ਸੌ ਮੋਹਰ ਚਾਹੀਦੀ। ਉਹ ਕਹਿੰਦਾ ਵੀ ਤੁਸੀਂ ਮੋਹਰਾਂ ਲੈ ਲਓ ਅਤੇ ਇਹਨਾਂ ਨੂੰ ਛੱਡ ਦਿਓ। ਉਹਨਾਂ ਨੂੰ ਜਦੋਂ ਛੁਡਾ ਲੈਂਦਾ, ਦੋਵੇਂ ਉਹਦੇ ਭਰਾ ਵੀ ਉਹਦੇ ਨਾਲ ਆ ਜਾਂਦੇ। ਜਦੋਂ ਰਾਹ 'ਚ ਆਉਂਦੇ ਆ ਤਾਂ ਉਹਨਾਂ ਨੂੰ ਬਹੁਤ ਪਿਆਸ ਲੱਗਦੀ ਹੈ ਅਤੇ ਉਹ ਛਾਵੇਂ ਬਹਿ ਜਾਂਦੇ ਆ। ਅਤੇ ਰਾਜੇ ਦਾ ਪੁੱਤ ਜਿਹੜਾ ਹੈ ਨਾ, ਉਹ ਪਾਣੀ ਪੀ ਕੇ ਖੂਹੀ ਤੋਂ ਅਤੇ ਉਹਦੀ ਮਣ 'ਤੇ ਬਹਿ ਜਾਂਦਾ। ਜਿਹੜੇ ਉਹਦੇ ਵੱਡੇ ਭਰਾ ਨੇ, ਉਹ ਉਹਦੇ 'ਤੇ ਬੇਈਮਾਨ ਹੋ ਜਾਂਦੇ ਰਾਣੀ 'ਤੇ, ਵੀ ਇਹ ਰਾਜਕੁਮਾਰੀ ਐਡੀ ਸੋਹਣੀ ਲੈ ਆਇਆ, ਨਾਲੇ ਸੋਨੇ ਦੀ ਚਿੜੀ ਵੀ ਲੈ ਆਇਆ, ਸੋਨੇ ਦਾ ਘੋੜਾ ਵੀ ਲੈ ਆਇਆ, ਅਤੇ ਆਪਾਂ ਹੋਏ ਨਾ ਅਤੇ ਇਹਨੂੰ ਮਾਰ ਦਈਏ ਅਤੇ ਆਪਾਂ ਜਾ ਕੇ ਆਪਣੇ ਪਿਓ ਪਿਤਾ ਕੋਲੋਂ ਜਾ ਕੇ ਰਾਜੇ ਕੋਲ ਇਨਾਮ ਲਈਏ। ਉਹ ਕਹਿੰਦੇ, ਦੂਜੇ ਭਰਾ ਨੇ ਆਖਿਆ ਠੀਕ ਆ। ਉਹ ਮਣ 'ਤੇ ਬੈਠਾ ਆਪਦੇ ਮੂੰਹ ਧਿਆਨ ਅਤੇ ਉਹਨੇ ਧੱਕਾ ਦੇ ਤਾ। ਜਦੋਂ ਉਹਨੂੰ ਧੱਕਾ ਦਿੰਦੇ, ਉਹ ਖੂਹ 'ਚ ਡਿੱਗ ਪੈਂਦਾ ਅਤੇ ਖੂਹ ਦੇ ਵਿੱਚ ਪਾਣੀ ਛੋਟਾ ਹੋਣ ਕਰਕੇ ਉਹ ਡੁੱਬਿਆ ਨਹੀਂ। ਨਹੀਂ ਡੁੱਬਿਆ ਅਤੇ ਉਹ ਲੈ ਕੇ ਘਰੇ ਆ ਜਾਂਦੇ ਆ ਅਤੇ ਰਾਜੇ ਨੂੰ ਕਹਿੰਦੇ ਆ ਵੀ ਅਸੀਂ ਤਾਂ ਲੈ ਆਏ, ਘੋੜਾ ਵੀ ਲੈ ਆਏ, ਚਿੜੀ ਵੀ ਲੈ ਆਏ ਸੋਨੇ ਦੀ ਅਤੇ ਰਾਜਕੁਮਾਰੀ ਨੂੰ ਵੀ ਲੈ ਆਏ, ਵੀ ਵਿਆਹ ਵੀ ਕਰਵਾ ਲਿਆ। ਅਤੇ ਰਾਜਾ ਬੜਾ ਖੁਸ਼ ਹੁੰਦਾ ਹੈ ਅਤੇ ਉੱਥੇ ਗਹਿਮੋ ਗਹਿਮ ਪਾਰਟੀਆਂ ਹੁੰਦੀਆਂ ਅਤੇ ਤੁਹਾਨੂੰ ਪਤਾ ਜਿਵੇਂ ਰਾਜੇ ਕਰਦੇ ਆ। ਪਰ ਉੱਥੇ ਉਹ ਜਦੋਂ ਡੁੱਬ ਜਾਂਦਾ ਹੈ ਪਾਣੀ ਵਿੱਚ, ਆਵਾਜ਼ਾਂ ਮਾਰਦਾ ਹੈ ਵੀ ਮੈਨੂੰ ਕੋਈ ਕੱਢੇ। ਉਹ ਲੂੰਬੜੀ ਫੇਰ ਆਣ ਕੇ ਮਣ ਦੇ ਉੱਤੇ ਖੜ੍ਹਦੀ ਅਤੇ ਉਹ ਕਹਿੰਦੀ, ਵੇਖਿਆ, ਤੈਨੂੰ ਮੈਂ ਕਿਹਾ ਸੀ ਨਾ ਤੂੰ ਫਿਰ ਕਿਸੇ ਬਿਪਤਾ ਵਿੱਚ ਫਸ ਜਾਣਾ, ਤੂੰ ਉਹਨਾਂ ਦੀ ਮਦਦ ਨਾ ਕਰੀਂ। ਉਹ ਕਹਿੰਦਾ ਵੀ ਮੈਨੂੰ ਕੀ ਪਤਾ, ਮੈਂ ਤਾਂ ਖੂਹ ਦੀ ਮਣ 'ਤੇ ਬਹਿ ਗਿਆ। ਉਹਨੇ ਕਿਹਾ ਨਾਲ ਤੂੰ ਖੂਹ ਦੀ ਮਣ 'ਤੇ ਨਹੀਂ ਸੀ ਬਹਿਣਾ। ਫਿਰ ਉਹ ਲੂੰਬੜੀ ਕਹਿੰਦੀ ਵੀ ਮੈਂ ਨਾ ਪੂਛ ਆਪਦੀ ਖੂਹ 'ਚ ਲਮਕਾਉਣੀ ਆ। ਉਹਨੇ ਆਪਦੀ ਪੂਛ ਲਮਕਾਈ ਅਤੇ ਪੂਛ ਉਹਦੀ ਉਹ ਲੰਮੀ ਹੋ ਗਈ, ਕਿਉਂਕਿ ਉਹ ਲੂੰਬੜੀ ਵੀ ਜਾਦੂਗਰ ਦੇ ਨਾਲ ਹੀ ਲੂੰਬੜੀ ਬਣੀ ਸੀ, ਇੱਕ ਉਹ ਰਾਜਕੁਮਾਰੀ ਰਾਜਕੁਮਾਰ ਸੀ। ਜਦੋਂ ਉਹ ਜਾਂ ਥੱਲੇ ਖੂਹ ਦੇ ਵਿੱਚ ਲਮਕਾਉਂਦੀ ਹੈ ਤਾਂ ਰਾਜਕੁਮਾਰ ਪੂਛ ਫੜ ਕੇ ਬਾਹਰ ਨਿਕਲ ਆਉਂਦਾ ਹੈ। ਉਹ ਕਹਿੰਦਾ, ਤੇਰਾ ਧੰਨਵਾਦ ਅਤੇ ਮੈਂ ਤਾਂ ਬਹੁਤ ਤੇਰਾ ਵੀ ਮਾਣ ਸਤਿਕਾਰ ਕਰਦਾ, ਜਿਹਨੇ ਮੈਨੂੰ ਇੰਨੀਆਂ ਬਿਪਤਾ ਵਿੱਚੋਂ ਕੱਢਿਆ ਅਤੇ ਤੇਰਾ ਮੈਂ ਬਹੁਤ ਧੰਨਵਾਦ ਕਰਦਾ ਹਾਂ। ਮੇਰੇ ਕੋਲ ਤੈਨੂੰ ਦੇਣ ਨੂੰ ਕੁਛ ਨਹੀਂ, ਇਨਾਮ ਦੇਣ ਨੂੰ ਕੁਛ ਨਹੀਂ। ਉਹ ਕਹਿਣ ਲੱਗੀ ਵੀ ਤੂੰ ਹੁਣ ਘਰੇ ਜਾ, ਤੈਨੂੰ ਰਾਜਕੁਮਾਰੀ ਤੈਨੂੰ ਉਡੀਕਦੀ ਹੈ ਅਤੇ ਤੇਰਾ ਘੋੜਾ ਜਿਹੜਾ ਹੈ ਉਹ ਵੀ ਉਦਾਸ ਬੈਠਾ, ਉਹਨੇ ਕੁਛ ਨਹੀਂ ਖਾਧਾ, ਜਿਹੜੀ ਚਿੜੀ ਹੈ ਉਹ ਵੀ ਚੁੱਪ ਕਰਕੇ ਬੈਠੀ ਹੈ। ਪਰ ਉੱਧਰ ਉਹਦਾ ਜਿਹੜਾ ਰਾਜਾ ਪਿਤਾ ਹੈ ਨਾ ਰਾਜਕੁਮਾਰ ਦਾ, ਉਹ ਵੀ ਇਸ ਗੱਲ 'ਤੇ ਪਰੇਸ਼ਾਨ ਹੈ ਵੀ ਨਾ ਕੋਈ ਘੋੜਾ ਕੁਛ ਖਾਂਦਾ ਹੈ, ਨਾ ਚਿੜੀ ਬੋਲਦੀ ਚੱਲਦੀ ਹੈ, ਨਾ ਰਾਜਕੁਮਾਰੀ। ਸਾਰੇ ਰਾਜਕੁਮਾਰੀ ਨੂੰ ਪੁੱਛਦਾ ਹੈ ਅਤੇ ਰਾਜਕੁਮਾਰੀ ਵੀ ਕੁਛ ਨਹੀਂ ਦੱਸਦੀ। ਉਹ ਉਹ ਜਦੋਂ ਜਿਹੜਾ ਰਾਜੇ ਦਾ ਰਾ ਬੇਟਾ ਛੋਟਾ ਹੈ, ਰਾਜਕੁਮਾਰ ਹੈ ਜਿਹੜਾ, ਉਹ ਲੈ ਕੇ ਆਇਆ ਸਭ ਕੁਛ। ਉਹ ਫਿਰ ਇੱਕ ਰਾਹ ਦੇ ਵਿੱਚ ਆਉਂਦੇ ਨੂੰ ਭਿਖਾਰੀ ਮਿਲਦਾ ਹੈ ਅਤੇ ਭਿਖਾਰੀ ਨੂੰ ਆਪਦੇ ਜਿਹੜੇ ਚੰਗੇ ਬਸਤਰ ਉਹ ਦੇ ਦਿੰਦਾ ਹੈ ਅਤੇ ਭਿਖਾਰੀ ਵਾਲੇ ਕੱਪੜੇ ਪਾ ਕੇ ਉਹ ਘਰੇ ਜਾਂਦਾ ਹੈ। ਉੱਥੇ ਜਾਂਦਿਆਂ ਨੂੰ ਰੌਣਕ ਮੇਲਾ ਬਹੁਤ ਹੈ ਅਤੇ ਜਦੋਂ ਜਾਂਦਾ ਹੈ, ਪਾਰਟੀਆਂ ਹੁੰਦੀਆਂ ਪਈਆਂ ਅਤੇ ਉਹ ਘਰੇ ਗਿਆ ਅਤੇ ਉਹਦੀ ਜਦੋਂ ਸੁਗੰਧ ਆਈ, ਸਮੈਲ ਆਈ ਅਤੇ ਘੋੜਾ ਹਿਣਕਿਆ ਅਤੇ ਜਿਹੜੀ ਚਿੜੀ ਉਹ ਵੀ ਬੜੀ ਚੀ ਚੀਕੀ ਅਤੇ ਰਾਜਕੁਮਾਰੀ ਜਿਹੜੀ ਉੱਠ ਕੇ ਮਹਿਲਾਂ ਤੋਂ ਬਾਹਰ ਆ ਗਈ ਅਤੇ ਰਾਜਾ ਵੇਖ ਕੇ ਇਹ ਸਭ ਕੁਛ ਅਤੇ ਕਹਿਣ ਲੱਗਾ ਵੀ ਇਹ ਕੀ ਗੱਲ? ਰਾਜਕੁਮਾਰੀ ਕਹਿੰਦੀ, ਪਿਤਾ ਜੀ, ਮੈਂ ਤੁਹਾਨੂੰ ਕਿਹਾ ਸੀ ਵੀ ਜਿਹੜਾ ਮੇ ਮੇਰਾ ਰਾਜਕੁਮਾਰ ਹੈ, ਜਿਹੜਾ ਮੈਨੂੰ ਵਿਆਹ ਕੇ ਲਿਆਇਆ, ਇਹਨਾਂ ਦੋਵਾਂ ਵਿੱਚੋਂ ਨਹੀਂ ਹੈਗਾ ਅਤੇ ਤੁਸੀਂ ਮੇਰਾ ਸੱਚ ਨਹੀਂ ਮੰਨਿਆ ਅਤੇ ਉਹ ਆ ਗਿਆ। ਉਹ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ ਵੀ ਹੁਣ ਕਿੱਥੇ ਹੈ, ਪਰ ਉਹ ਜਦੋਂ ਭਿਖਾਰੀ ਦੇ ਰੂਪ ਵਿੱਚ ਆਉਂਦਾ ਹੈ ਅਤੇ ਰਾ ਰਾਜੇ ਦੀ ਬੇਟੀ ਜਿਹੜੀ ਰਾਜਕੁਮਾਰੀ ਵਿਆਹ ਕੇ ਲਿਆਂਦੀ, ਉਹ ਮਹਿਲਾਂ 'ਚੋਂ ਬਾਹਰ ਆ ਜਾਂਦੀ ਅਤੇ ਆਣ ਕੇ ਉਹਨੂੰ ਮਿਲਦੀ ਹੈ ਅਤੇ ਬੜੀ ਖੁਸ਼ ਹੁੰਦੀ ਹੈ ਅਤੇ ਫਿਰ ਰਾਜਾ ਵੀ ਉਹਨੂੰ ਪਛਾਣ ਲੈਂਦਾ ਹੈ। ਜਦੋਂ ਫਿਰ ਇਵੇਂ ਹੁੰਦਾ ਹੈ ਤਾਂ ਫਿਰ ਰਾਜੇ ਨੇ ਦੋਵੇਂ ਪੁੱਤਰ ਵੱਡੇ ਜਿਹੜੇ, ਉਹਨੇ ਕਿਹਾ ਵੀ ਤੁਸੀਂ ਨਲਾਇਕ ਨਿਕਲੇ, ਇੰਨਾ ਧੋਖਾ। ਉਹਨੇ ਰਾਜ ਦੇ ਵਿੱਚੋਂ ਦੋਵਾਂ ਨੂੰ ਕੱਢ ਦਿੱਤਾ। ਉਹਨਾਂ ਕਿਹਾ ਵੀ ਮੇਰੇ ਮੱਥੇ ਨਾ ਲੱਗਿਓ ਆਣ ਕੇ, ਵੀ ਤੁਸੀਂ ਆਪਦੇ ਭਰਾ ਨਾਲ ਹੀ ਐਡਾ ਵੱਡਾ ਧੋਖਾ ਕਰ ਦਿੱਤਾ। ਅਤੇ ਉਹ ਤਿੰਨੇ ਜਾਣੇ, ਰਾਜਕੁਮਾਰੀ ਅਤੇ ਰਾਜਕੁਮਾਰ, ਆਪਦੇ ਮਾਂ ਪਿਓ ਦੇ ਮਹਿਲਾਂ ਦੇ ਵਿੱਚ ਖੁਸ਼ੀ ਵੱਸਦੇ। ਜਦੋਂ ਖੁਸ਼ੀ ਵੱਸਦੇ ਆ ਅਤੇ ਇੱਕ ਦਿਨ ਉਹਨਾਂ ਨੂੰ ਯਾਦ ਆਉਂਦੀ ਉਸ ਲੂੰਬੜੀ ਦੀ ਅਤੇ ਕਹਿੰਦੇ ਆ ਵੀ ਆਪਾਂ ਉਸ ਲੂੰਬੜੀ ਕੋਲੇ ਚੱਲੀਏ, ਉਹਨੂੰ ਤਾਂ ਆਪਾਂ ਕੋਈ ਚੀਜ਼ ਦਿੱਤੀ ਨਹੀਂ ਵਿਚਾਰੀ ਨੂੰ, ਇੰਨੀ ਉਹਨੇ ਆਪਣੀ ਮਦਦ ਕੀਤੀ। ਜਦੋਂ ਉਹ ਰਾਜਕੁਮਾਰ ਉੱਥੇ ਜਾਂਦਾ ਹੈ ਨਾ ਅਤੇ ਬਹਿੰਦਾ ਹੈ ਜਾ ਕੇ, ਅਤੇ ਲੂੰਬੜੀ ਫੇਰ ਆ ਜਾਂਦੀ। ਉਹ ਆਂਹਦੀ, ਹਾਂ ਵੀ ਕੀ ਗੱਲ ਆ ਵੀ ਅੱਜ ਫੇਰ ਬੈਠਾ? ਉਹ ਕਹਿੰਦਾ ਵੀ ਮੈਂ ਮੈਂ ਤਾਂ ਤੈਨੂੰ ਮਿਲਣਾ ਹੀ ਸੀ ਅਤੇ ਤੈਨੂੰ ਕੋਈ ਇਨਾਮ ਦਿਆਂ, ਤੂੰ ਮੇਰੀ ਇੰਨੀ ਮਦਦ ਕੀਤੀ, ਤੂੰ ਜੰਗਲ ਵਿੱਚ ਰਹਿੰਦੀ ਆ, ਤੂੰ ਐਂ ਕਰ ਵੀ ਮੇਰੇ ਨਾਲ ਚੱਲ ਮੇਰੇ ਬਾਗ ਬਗੀਚੇ ਵਿੱਚ, ਇੱਥੇ ਤਾਂ ਤੈਨੂੰ ਖਤਰਾ ਬਣਿਆ ਰਹਿੰਦਾ ਹੈ, ਜੰਗਲ ਵਿੱਚ ਕੋਈ ਜਾਨਵਰ ਵੱਡਾ ਆਣ ਕੇ ਖਾ ਜੂ, ਅਤੇ ਤੂੰ ਮੇਰੇ ਨਾਲ ਚੱਲ, ਉੱਥੇ ਆਰਾਮ ਨਾਲ ਬਹਿ, ਚਿੜੀ ਵੀ ਹੈ ਮੇਰੇ ਕੋਲ ਸੋਨੇ ਦੀ, ਘੋੜਾ ਵੀ ਹੈ ਅਤੇ ਤੂੰ ਵੀ ਚੱਲ ਉੱਥੇ। ਉਹ ਕਹਿਣ ਲੱਗੀ ਵੀ ਮੇਰੀ ਜੇ ਤੂੰ ਮਦਦ ਕਰਨੀ ਹੈ ਨਾ, ਤਾਂ ਫਿਰ ਮੈਨੂੰ ਐਂ ਕਰ ਵੀ ਆਪਦੇ ਤੀਰ ਕਮਾਨ ਨਾਲ ਮੈਨੂੰ ਮਾਰ ਦੇ। ਮੈਂ ਇੱਕ ਰਾਜ ਰਾਜਕੁਮਾਰ ਹਾਂ ਅਤੇ ਜਾਦੂ ਦੇ ਨਾਲ ਮੈਨੂੰ ਜਾਦੂ ਦੀ ਛੜੀ ਨਾਲ ਜਾਦੂਗਰਾਂ ਨੇ ਮੈਨੂੰ ਇਹ ਲੂੰਬੜੀ ਦੀ ਜੂਨ ਦੇ ਤੀ। ਉਹ ਕਹਿੰਦਾ ਠੀਕ ਆ। ਉਹਨੇ ਉਹਨੂੰ ਫਿਰ ਤੀਰ ਕਮਾਨ ਜਦੋਂ ਮਾਰਿਆ ਤਾਂ ਉਹਦੇ ਵਿੱਚ ਉਹ ਤਾਂ ਮਰ ਗਈ, ਮੁਕਤੀ ਹੋ ਗਈ ਅਤੇ ਰਾਜਕੁਮਾਰ ਉਹਦੇ ਵਿੱਚੋਂ ਪ੍ਰਤੱਖ ਹੋਇਆ। ਜਦੋਂ ਰਾਜਕੁਮਾਰ ਨਿਕਲਦਾ ਹੈ ਬਾਹਰ ਅਤੇ ਉਹ ਜੱਫੀ ਪਾ ਕੇ ਮਿਲਦੇ ਹਨ ਅਤੇ ਉਹ ਰਾਜਕੁਮਾਰ ਕਹਿੰਦਾ ਹੈ ਵੀ ਮੈਂ ਉਸ ਰਾਜਕੁਮਾਰੀ ਦਾ ਭਰਾ ਹਾਂ, ਵੀ ਜਦੋਂ ਸਾਨੂੰ ਸਾਡਾ ਮਹਿਲ ਪੱਥਰ ਬਣਾ ਤਾ ਅਤੇ ਸਾਰਾ ਸਾਡਾ ਪਰਿਵਾਰ ਵੀ ਇਵੇਂ ਬਣਾ ਤਾ ਅਤੇ ਮੈਨੂੰ ਲੂੰਬੜੀ ਦੀ ਜੂਨ ਦੇ ਤੀ ਅਤੇ ਮੈਂ ਆਪਦੀ ਭੈਣ ਨੂੰ ਮਿਲਣਾ। ਫਿਰ ਉਹ ਰਾਜਕੁਮਾਰ ਉਹਨੂੰ ਲੈ ਕੇ ਘਰੇ ਆਉਂਦਾ ਮਹਿਲਾਂ ਵਿੱਚ ਅਤੇ ਰਾਜਕੁਮਾਰੀ ਉਹਨੂੰ ਮਿਲਦੀ ਹੈ ਅਤੇ ਉਹ ਸਾਰੇ ਬੜੇ ਖੁਸ਼ ਹੁੰਦੇ ਹਨ ਅਤੇ ਆਪਦੇ ਘਰੇ ਖੁਸ਼ੀਆਂ ਨਾਲ ਵੱਸਦੇ ਹਨ ਅਤੇ ਸਾਰਾ ਪਰਿਵਾਰ ਉਹਨਾਂ ਦਾ ਖੁਸ਼ ਹੈ। ਅਤੇ ਇਹ ਹੈ ਇੱਕ ਕਹਾਣੀ। ਜੇ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਤੁਸੀਂ ਲਾਇਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ। ਅਤੇ ਇਹ ਕੱਲ੍ਹ ਵੀ ਇਹਦੀ ਕਿ ਇੱਕ ਕਿਸ਼ਤ ਕੱਲ੍ਹ ਕੱਲ੍ਹ ਭਾਗ ਸੀ, ਇੱਕ ਅੱਜ ਦਾ ਭਾਗ, ਇਹ ਦੋ ਭਾਗਾਂ ਵਿੱਚ ਅੱਜ ਸੰਪੂਰਨ ਹੋ ਗਈ। ਅਤੇ ਕੱਲ੍ਹ ਨੂੰ ਆਪਾਂ ਕੋਈ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਹਾਜ਼ਰ ਹੁੰਦੇ ਹਾਂ। ਅਤੇ ਮੈਨੂੰ ਦਿਓ ਆਗਿਆ ਅਤੇ ਤੁਸੀਂ ਖੁਸ਼ ਰਹੋ, ਖੁਸ਼ਹਾਲ ਰਹੋ ਅਤੇ ਆਬਾਦ ਰਹੋ। ਅਤੇ ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ ਜੀ।